ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਝਤਰੇ ਦੇ ਵਿੱਚ। ਝਤਰਾ ਪਿੰਡ ਆ ਜਿਹੜਾ ਮਿੱਤਰੋ, ਉਹ ਜੀਰੇ ਤੋਂ ਧਰਮਕੋਟ ਰੋਡ ਦੇ ਉੱਤੇ ਹੀ ਰਹਿ ਜਾਂਦਾ ਇਹ ਪਿੰਡ ਮਿੱਤਰੋ। ਤੇ ਇਹ ਜਿਹੜਾ ਪਿੰਡ ਆ ਖੋਸਾ ਕੋਟਲਾ ਜਿਹੜਾ ਪਿੰਡ ਆਉਂਦਾ, ਉਹ ਇਸ ਪਿੰਡ ਤੋਂ ਅਗਾਂਹ ਨੂੰ ਆ ਕੇ ਆਪਾਂ ਜਦੋਂ ਇਹਨਾਂ ਪਿੰਡਾਂ ਦੇ ਵਿੱਚ ਐਂਟਰੀ ਮਾਰੀਦੀ ਆ ਤੇ ਜੀਰੇ ਵਾਲੇ ਪਾਸੋਂ ਆਪਾਂ ਜਦੋਂ ਆਉਣੇ ਆ ਤਾਂ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਹੀ ਇਹ ਪਿੰਡ ਆ ਜਾਂਦਾ ਵਾ ਝਤਰਾ ਮਿੱਤਰੋ। ਤੇ ਝਤਰੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਝੋਟੀ ਜਿਹੜੀ ਤੁਹਾਨੂੰ ਵਿਖਾਉਣੀ ਆ, ਬਸ ਕੁਝ ਕੁ ਟਾਈਮ ਪਹਿਲਾਂ ਹੀ ਇਹਨੇ ਹਜੇ ਬੱਚੇ ਨੂੰ ਜਨਮ ਦਿੱਤਾ ਵਾ। ਚੰਗੇ ਸੀਮਨ ਦੀ ਜਿਹੜੀ ਇਹ ਕਰਮਾਂ ਵਾਲੀ ਆਪ ਆ ਤੇ ਚੰਗਾ ਹੀ ਇਹਦੇ ਮਗਰ ਕੱਟੀ ਆ ਜਿਹੜੀ ਆਈ ਹੋਈ ਆ। ਕਰਦੇ ਗੱਲਬਾਤ, ਪਹਿਲੇ ਸੂਏ ਦੇ ਵਿੱਚ ਇਹਨੇ ਚੰਗਾ ਦੁੱਧ ਪਿਆਇਆ ਹੋਇਆ। ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਠੀਕ ਹੈ ਜੀ, ਵਧੀਆ ਬਾਈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਕਿਰਪਾ ਜੀ, ਕਿਰਪਾ।
ਇੱਕ ਵਾਰੀ ਵੀਰੇ ਆਪਣਾ ਨਾਮ ਦੱਸ ਦਈਏ ਵੱਡੇ ਬਾਈ।
ਬਾਈ ਜੀ ਮੇਰਾ ਨਾਮ ਪ੍ਰਦੀਪ ਸਿੰਘ ਜੀ, ਪਿੰਡ ਝਤਰਾ ਜੀ ਆਪਣਾ, ਤਹਿਸੀਲ ਜੀਰਾ ਵੀਰੇ, ਜ਼ਿਲ੍ਹਾ ਫਿਰੋਜ਼ਪੁਰ ਜੀ।
ਹਾਂਜੀ, ਠੀਕ ਆ। ਸਨ ਆਫ ਵੀਰੇ ਜੈਬ ਸਿੰਘ।
ਅਜੈਬ ਸਿੰਘ ਜੀ। ਹਾਂਜੀ
ਵੱਡੇ ਬਾਈ, ਜਿਹੜੀ ਆਪਣੀ ਝੋਟੀ ਆ ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਬਾਈ ਜੀ, ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ
ਕਿੰਨਾ ਕੁ ਟਾਈਮ ਹੋਇਆ ਵੀਰੇ ਹਜੇ ਇਹਨੂੰ ਸੂਈ ਨੂੰ?
ਵੀਰੇ, ਲਗਭਗ ਘੰਟਾ ਕੀ ਹੋਇਆ ਜੀ।
ਠੀਕ ਆ ਵੀਰੇ, ਕੱਟਾ ਦੇਗੀ ਕਿ ਕੱਟੀ ਬਾਈ?
ਕੱਟੀ ਬਾਈ ਜੀ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਹਾਂਜੀ
ਵੱਡੇ ਭਾਈ, ਸੂਆ ਦੂਜਾ ਸੂਈ ਆ, ਪਹਿਲੇ ਸੂਏ ਦੇ ਵਿੱਚ ਤੂੰ ਦੁੱਧ ਕਿੰਨਾ ਚੋਇਆ ਹੋਇਆ?
ਵੀਰੇ, ਆਪਣੀ ਘਰ ਦੀ ਆਪਾਂ ਆਪ ਹੀ ਸ਼ੌਂਕ ਨਾਲ ਹੀ ਪਾਲੀ ਸੀ ਇਹ, ਤੇ ਦੁੱਧ ਇਹਨੇ ਯਾਨੀ ਕਿ ਪੂਰਾ ਆਪਾਂ ਯਾਨੀ ਕਿ ਨੈਟ ਵੇਟ ਗਏ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆਪਾਂ।
ਠੀਕ ਆ, ਪਹਿਲੇ ਸੂਏ ਦੇ ਵਿੱਚ ਹੈ।
ਹਾਂਜੀ
ਠੀਕ ਆ। ਇਹ ਵੀਰੇ ਫਿਰ ਮੰਨ ਲਾ ਕੱਟੀ ਕੁੱਟੀ ਤੁਸੀਂ ਲਈ ਸੀ ਜਾਂ ਘਰੇ ਮੈਂ ਦੇ ਪਿੱਛੋਂ ਪੈ?
ਵੀਰੇ, ਇਹ ਨਾ ਆਪਾਂ ਕੱਟੀ ਹਰਿਆਣੇ ਤੋਂ ਬੰਦਾ ਲੈ ਕੇ ਆਉਂਦਾ।
ਠੀਕ ਆ,
ਹਾਂਜੀ, ਆਪਾਂ ਤੇ ਆਪਣੇ ਰਿਸ਼ਤੇਦਾਰਾਂ ਨੇ ਦੋ ਕੱਟੀਆਂ ਲਈਆਂ ਸੀਗੀਆਂ, ਇਹ ਸਾਲ ਕੁ ਦੀ ਸੀ ਕੱਟੀ ਉਦੋਂ, ਤੇ ਆਪਾਂ ਆਪ ਲੈ ਕੇ ਸਾਂਭੀ, ਆਪਣੇ ਘਰ ਦੀ ਹੋਈ ਆ ਕੱਟੀ ਇੱਕ ਹਿਸਾਬ ਦੀ।
ਠੀਕ ਆ ਵੀਰੇ, ਘਰ ਦੀ ਹੋਈ ਆ।
ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ ਆ ਬਾਈ। ਵੱਡੇ ਬਾਈ, ਚਵਾਈ ਚਵਾਈ ਕਿਵੇਂ ਰਹੀ ਆ ਇਹਦੀ?
ਚਵਾਈ ਬਾਈ ਇੱਕ ਨੰਬਰ ਆ, ਓਕੇ ਆ।
ਓਕੇ ਆ ਜਮਾਂ।
ਹਾਂਜੀ ਹਾਂਜੀ
ਤੇ ਜੇ ਕੋਈ ਮੰਨ ਲਾ ਜਿਵੇਂ ਹੁੰਦਾ ਵੀ ਪਸ਼ੂ ਆਪਣਾ ਸੂ ਪਿਆ, ਬੱਚਾ ਬੁੱਚੇ ਨੂੰ ਕੁਛ ਹੋ ਗਿਆ, ਮਿਲ ਮੁੱਲ ਲੋਕੇ ਰਹਿੰਦੀ ਜਮਾਂ?
ਬਾਈ ਜੀ, ਉਹ ਨਾ ਪਿਛਲੇ ਸੂਏ ਨੇ ਕੱਟਾ ਦਿੱਤਾ ਸੀਗਾ, ਤੇ ਕੱਟਾ ਥੋੜਾ ਜ਼ਿਆਦਾ ਹੈਲਥੀ ਸੀਗਾ ਕਿਉਂਕਿ ਸੰਭਾਈ ਅਸੀਂ ਪਹਿਲਾਂ ਵੀ ਕੀਤੀ, ਤੇ ਉਹ ਲੇਡੀ ਚਾਹੁੰਦੇ ਸੀਗੇ ਤੇ ਉਹ ਨਾ ਫੜਿਆ ਨਹੀਂ ਜਾਂਦਾ ਸੀ, ਥੱਲੇ ਛੱਡ ਦਈਦਾ ਸੀ।
ਹਾਂਜੀ, ਠੀਕ ਆ,
ਤੇ ਅਸੀਂ ਮਹੀਨੇ ਬਾਅਦ ਹੀ ਇਹਨੂੰ ਜਾਣੀ ਕਿ ਕੱਟਾ ਛੱਡਤਾ ਇਹਦਾ, ਛੱਡਣੋਂ ਹਟ ਗਏ ਥੱਲਿਓਂ, ਤੇ ਬਸ ਥਾਪੀ ਤੇ ਹੀ ਚੋਂਦੇ ਰਹੇ ਅਸੀਂ, ਜਾਣੀ ਕਿ ਚਾਟ ਵੀ ਕਿਤੇ ਪਾਲੀ ਕਿਤੇ ਨਾ ਪਾਲੀ।
ਠੀਕ ਆ, ਹਾਂ ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਵਧੀਆ ਮਿਲਦੀ ਜਾਣੀ ਕਿ ਇਹ ਤੋਂ ਭਾਵੇਂ ਬੱਚੇ ਬੁੱਚੇ ਦਾ ਕੋਈ ਨਿੰਦ ਵਿਚਾਰ ਨਹੀਂ।
ਹਾਂ ਨਾ ਜੀ ਨਾ ਬਾਈ ਜੀ।
ਤੇ ਵੀਰੇ ਜਿਵੇਂ ਬਣ ਕੇ ਕਿੰਨਾ ਕੁ ਟਾਈਮ ਦੁੱਧ ਪਿਆ ਜਾਂਦੀ ਹੈ?
ਬਾਈ ਜੀ ਬਣ ਕੇ ਨਾ ਆਪਾਂ ਨਾਲੇ ਜਾਣੀ ਕਿ ਹੁਣ ਡੇਢ ਸਾਲ ਬਾਅਦ ਸੂਈ ਹੈ ਇਹ, ਤੇ ਸੱਤ ਮਹੀਨੇ ਦੁੱਧ ਪਿਆ ਗਈ ਸੀ, ਵਧੀਆ ਥਾਪੀ ਤੇ ਮਿਲਦੀ ਰਹੀ ਐਂਡ ਤੱਕ।
ਠੀਕ ਆ, ਸੱਤ ਐਂਡ ਤੱਕ। ਠੀਕ ਆ ਬਾਈ, ਓਕੇ ਵੀਰੇ।
ਹਾਂਜੀ ਹਾਂਜੀ ਹਾਂਜੀ
ਵੀ ਕਹਿਣ ਤੋਂ ਭਾਵੇਂ ਆ ਵੀ ਘਰੇ ਰੱਖਣ ਵਾਲੇ ਲਈ ਗਹਿਣਾ ਚੀਜ਼ ਆ ਹਨਾ।
ਬਾਈ ਜੀ ਬਿਲਕੁਲ, ਅਗਲਾ ਯਾਦ ਕਰੂਗਾ, ਫੋਨ ਨੰਬਰ ਲੈ ਜਾਵੇ ਮੇਰਾ, ਅਗਲਾ ਲਾ ਕੇ ਧੰਨਵਾਦ ਦੁਬਾਰਾ ਫੇਰ ਕਰੂਗਾ ਵੀ ਬਾਕੀ ਮੈਂ ਠੀਕ ਆ ਵੀਰੇ।
ਠੀਕ ਆ ਵੀਰੇ।
ਹਾਂਜੀ
ਵੱਡੇ ਭਾਈ, ਐਤਕੀ ਤਾਂ ਫਿਰ ਦੁੱਧ ਪੰਦਰਾਂ ਸੋਲਾਂ ਕਿਲੋ ਦੇ ਜੂਗੀ ਯਾਰ।
ਹਾਂ ਬਾਈ ਜੀ, ਅਗਰ ਬਾਕੀ ਪਹਿਲੀ ਗੱਲ ਤਾਂ ਵੀਰੇ ਮੈਂ ਇਹ ਵਿੱਚ ਐਡ ਕਰ ਦਿੰਦਾ ਵੀ ਸੰਭਾਲ ਦੇ ਸਿਰ ਤੇ ਹੁੰਦਾ ਹਨਾ, ਤੇ ਦੁੱਧ ਪੰਦਰਾਂ ਸੋਲਾਂ ਸਤਾਰਾਂ ਤੱਕ ਵੀ ਰਮਾਨ ਨਾ ਦੇ ਦੂ ਬਾਈ ਜੀ।
ਹਾਂ, ਇਹ ਤਾਂ ਗੱਲ ਹੈ ਕਿ ਦੁੱਧ ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਵੱਡੇ ਭਾਈ ਰੇਟ ਫਿਰ ਕੀ ਤੇਰਾ ਵੱਟਣ ਦਾ ਇਰਾਦਾ ਵਾ ਯਾਰ?
ਰੇਟ ਬਾਈ ਜੀ ਇੱਕ ਪੈਂਤੀ ਕਰਦੇ ਆ ਜੀ।
ਇੱਕ ਪੈਂਤੀ ਇਹਦੇ ਵਿੱਚੋਂ ਮਾਣ ਤਾਣ ਖੁੱਲਾ ਡੁੱਲਾ ਜਿਹਾ ਕਰ ਦੇਗਾ?
ਹਾਂਜੀ ਬਾਈ ਜੀ, ਕਰ ਦਿਆਂਗੇ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਵੱਡੇ ਭਾਈ ਨੰਬਰ ਦਈ ਕਿਰਾਂ ਦੀ ਆਪਦਾ?
ਵੀਰੇ ਅਠਾਨਵੇਂ ਇੱਕ ਸੌ ਇਕਵੰਜਾ ਛਿਆਹਠ ਨੌ ਸੌ ਉਨਾਹਠ ਜੀ।
ਜੀ। ਅਠਾਨਵੇਂ ਇੱਕ ਸੌ ਇਕਵੰਜਾ ਛਿਆਹਠ ਨੌ ਸੌ ਉਨਾਹਠ, ਅਠਾਨਵੇਂ ਇੱਕ ਇਕਵੰਜਾ ਛਿਆਹਠ ਨੌ ਸੌ ਉਨਾਹਠ ਬਾਈ ਦਾ ਫੋਨ ਨੰਬਰ ਆ।
ਨੌ ਸੌ ਉਨਾਹਠ। ਹਾਂਜੀ ਹਾਂਜੀ।
ਵੀਰੇ ਤੋਰ ਦੀ ਮਾੜੀ ਜਿਹੀ।
ਹਾਂਜੀ, ਠੀਕ ਹੈ ਜੀ।
ਲੈ ਮਿੱਤਰੋ, ਘੰਟਾ ਇੱਕ ਪਹਿਲਾਂ ਇਹਨੇ ਬੱਚੇ ਨੂੰ ਜਨਮ ਦਿੱਤਾ, ਕੱਟੀ ਦਿੱਤੀ ਆ। ਕੱਟੀ ਹੈਗੀ ਆ ਜਿਹੜੀ ਇਹਦੇ ਵੀਰਾਂ ਵਾਲੀ ਵਾਲੇ ਸੀਮਨ ਦੀ ਆ। ਉਹ ਨਾ ਬਾਈਆਂ ਦਾ ਮੈਂ ਕਨਫਰਮ ਕਰ, ਹਾਂ ਰਿਕਾਰਡ ਬਾਈਆਂ ਦਾ ਵੀ ਮੈਂ ਤੁਹਾਨੂੰ ਉਹਦਾ ਸਾਰਾ ਦੇ ਦੂੰਗਾ ਇਹਦਾ।
ਉਹ ਵੀਰੇ ਸਟਰਾ ਵੀ ਹੋਊਗਾ, ਆਪਾਂ ਲੱਭ ਕੇ ਦੇ ਦਿਆਂਗੇ।
ਇਹ ਮਤਲਬ ਆਪ ਆ ਜਿਹੜੀ ਕੱਟੀ ਆਈ ਸੀ ਹਰਿਆਣੇ ਦੇ ਵਿੱਚੋਂ, ਬਾਈ ਉਹਨਾਂ ਨੇ ਕੱਟੀ ਲਿਆ ਕੇ ਤਿਆਰ ਕੀਤੀ। ਪਹਿਲੇ ਸੂਏ ਦੇ ਵਿੱਚ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ, ਦੂਜੇ ਸੂਏ ਦੇ ਵਿੱਚ ਹੁਣ ਇਹ ਸੂਆ ਸੂਈ ਆ ਡੇਢ ਸਾਲ ਬਾਅਦ। ਤੇ ਹੁਣ ਬਾਈ ਮਿੱਤਰੋ ਹਜੇ ਇਹਨੇ ਕੁਝ ਕੁ ਟਾਈਮ ਪਹਿਲਾਂ ਹੀ ਜਿਹੜਾ ਜੇਰ ਵਗੈਰਾ ਇਹਨੇ ਹਜੇ ਪਾਉਣੀ ਆ ਤੇ ਬੱਚੇ ਨੂੰ ਦਿੱਤਾ ਜਨਮ। ਵੈਸੇ ਤਾਂ ਆਪਾਂ ਜੇਰ ਪਾਉਂਦੀ ਦੀ ਮੈਂ ਇਹਦੀ ਵੀਡੀਓ ਨਹੀਂ ਦਿਖਾਉਂਦੇ ਹੁੰਦੇ ਤੁਹਾਨੂੰ ਪਤਾ, ਪਰ ਇਹਦੀ ਤਾਂ ਬਣਾਤੀ ਵੀ ਇਹਨੇ ਹਜੇ ਜੇਰ ਸ਼ੋਅ ਨਹੀਂ ਕੀਤੀ ਸੀਗੀ। ਤੁਹਾਨੂੰ ਵੀ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਇੱਕ, ਜੇਕਰ ਤੁਹਾਡਾ ਪਸ਼ੂ ਤਾਜ਼ਾ ਸੂਇਆ ਵਾ ਵੀ ਕੁਝ ਕੁ ਟਾਈਮ ਹੋਇਆ ਤਾਂ ਫਿਰ ਸਾਨੂੰ ਦੱਸ ਦਿਆ ਕਰੋ, ਆਪਾਂ ਜੇਰ ਪਾਉਣ ਵਾਲੇ ਪਸ਼ੂ ਦੀ ਵੀਡੀਓ ਕਵਰ ਨਹੀਂ ਕਰਦੇ ਬਾਈ, ਇਹ ਤੁਹਾਨੂੰ ਪਹਿਲਾਂ ਦੱਸ ਦਿੰਨੇ ਆ। ਥਣ ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ, ਸਿੰਗ ਜਾਵਾਂ ਗੋਲ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ ਮਿੱਤਰੋ। ਕੱਟੀ ਇਹਦੇ ਮਗਰ ਆ, ਢਾਂਚਾ ਸਰੀਰਕ ਬਣਤਰ ਵੱਲੋਂ ਮੈਂ ਪੂਰੀ ਬਣਦੀ ਤਣਦੀ ਆ। ਫਿਰ ਘਰੇ ਰੱਖਣ ਵਾਲੇ ਲਈ ਤੁਹਾਨੂੰ ਸਾਰੀਆਂ ਇਹਦੀਆਂ ਖੂਬ ਜਿਹੜੀ।
ਹਜੇ ਵੀਰੇ ਜਵਾਨ ਵਾਲੇ ਦੰਦ ਜਿਹੜੇ ਬਰਾਬਰ ਨਹੀਂ ਕੀਤੇ ਇਹਨੇ।
ਠੀਕ ਹੈ ਵੀਰੇ, ਨੀਵੇਂ ਠੀਕ ਹੈ ਵੀ ਮਤਲਬ ਜਵਾਨ ਵਾਲੇ ਦੰਦ ਵੀ ਹਜੇ ਜਿਹੜੇ ਨੇ ਕਰਮਾਂ ਵਾਲੀ ਨੇ ਬਾਈ ਬਰਾਬਰ ਨਹੀਂ ਕੀਤੇ।
ਹਾਂ, ਉਹ ਹਜੇ ਨੀਵੇਂ ਆ ਹਜੇ। ਹਾਂਜੀ
ਲੈ ਵੀ ਨੰਬਰ ਬਾਈ ਦਾ ਸਕਰੀਨ ਤੇ ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੱਝ ਆ ਜਿਹੜੀ ਦਿਖਾਈ ਤੁਹਾਨੂੰ ਅੱਜ ਆ ਪਿੰਡ ਝਤਰੇ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ।
ਹਾਂਜੀ ਹਾਂਜੀ।
ਵਧੇਰੇ ਜਾਣਕਾਰੀ ਲਈ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ, ਕਿਉਂਕਿ ਬਾਈ ਮੈਂ ਵੀ ਚੰਗੀ ਆ, ਦੁੱਧ ਵਾਲੀ ਆ, ਬਿਊਟੀ ਵਾਲੀ ਆ ਸਾਰੇ ਪੱਖ।